ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ। ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਜੁੜੇ ਰਹੋ ਸਾਡੇ ਨਾਲ ਵੀਡੀਓ ਵਿੱਚ। ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਜੀ ਪਾਸ ਹਜ਼ੂਰੀ ਵਿੱਚ ਪਹੁੰਚੇ ਤੇ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਬਹੁਤ ਲੰਮਾ ਸਮਾਂ ਹਾਜ਼ਰ ਰਹੇ। ਇੱਥੇ ਹੀ ਪਾਤਸ਼ਾਹ ਜੀ ਨੂੰ ਗੁਰੂ ਅੰਗਦ ਦੇਵ ਜੀ ਨੇ ਬਾਰਾਂ ਵਰ ਦਿੱਤੇ ਤੇ ਗੁਰਤਾ ਗੱਦੀ ਦੇ ਕਰਕੇ ਸਿੱਖਾਂ ਦੇ ਤੀਸਰੇ ਗੁਰੂ ਬਣਾਇਆ। ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਬਾਰਾਂ ਸਾਲ ਬਿਆਸਾ ਚੋਂ ਗਾਗਰ ਭਰ ਕੇ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਦਾ ਇਸ਼ਨਾਨ ਕਰਾਉਣਾ ਤੇ ਹਰ ਵੇਲੇ ਸਿਮਰਨ ਕਰਨਾ ਤੇ ਸੇਵਾ ਵਿੱਚ ਤਤਪਰ ਰਹਿਣਾ। ਗੁਰੂ ਸਾਹਿਬ ਜੀ ਧੰਨ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਜੀ ਤੋਂ ਪ੍ਰਸੰਨ ਹੋ ਕਰਕੇ ਗੁਰਤਾ ਗੱਦੀ ਦਿੱਤੀ ਤੇ ਉਸ ਤੋਂ ਬਾਅਦ ਇੱਥੇ ਹੀ ਇੱਕ ਗੋਂਦਾ ਨਾਂ ਦਾ ਸਿੱਖ ਪੁੱਜਦਾ ਹੈ ਤੇ ਆਣ ਕੇ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਨੂੰ ਆਖਦਾ ਹੈ ਕਿ ਸਾਡਾ ਜਿਹੜਾ ਹੈ ਨਗਰ ਜਾ ਕੇ ਵਸਾਉਣਾ ਕਰੋ, ਮੈਂ ਆਪ ਜੀ ਨੂੰ ਬੇਨਤੀ ਕਰਨ ਆਇਆ ਹਾਂ ਤੇ ਸਾਡਾ ਜਿਹੜਾ ਨਗਰ ਹੈ ਉਹ ਵਸ ਨਹੀਂ ਰਿਹਾ। ਤੇ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਡਿਊਟੀ ਲਗਾਈ ਕਿ ਜਾਓ, ਜਾ ਕਰਕੇ ਗੋਇੰਦਵਾਲ ਨਗਰ ਨੂੰ ਵਸਾਉਣਾ ਕਰੋ। ਭਾਈ ਗੋਂਦੇ ਦੇ ਨਾਲ ਆਣ ਕਰਕੇ ਇੱਥੇ ਪਾਤਸ਼ਾਹ ਜੀ ਨੇ ਗੋਇੰਦਵਾਲ ਸਾਹਿਬ ਨਗਰ ਨੂੰ ਭਾਗ ਲਾਏ ਤੇ ਇੱਥੇ ਹੀ ਬਹੁਤ ਵੱਡਾ ਮਹਾਰਾਜ ਨੇ ਕਾਰਜ ਕੀਤਾ ਬਾਉਲੀ ਸਾਹਿਬ ਦਾ ਨਿਰਮਾਣ ਕਰਕੇ। ਚੁਰਾਸੀ ਪੌੜੀਆਂ ਬਾਉਲੀ ਸਾਹਿਬ ਦੀਆਂ ਬਣਵਾਈਆਂ ਗਈਆਂ ਤੇ ਵਰ ਦਿੱਤਾ ਗਿਆ ਕਿ ਇੱਕ ਇੱਕ ਪੌੜੀ ਤੇ ਜੋ ਜਪਜੀ ਸਾਹਿਬ ਦਾ ਪਾਠ ਕਰਕੇ ਇਸ਼ਨਾਨ ਕਰੇਗਾ, ਉਸ ਦੀ ਜਿਹੜੀ ਚੁਰਾਸੀ ਕੱਟੀ ਜਾਏਗੀ। ਬਹੁਤ ਵੱਡਾ ਮਹਾਰਾਜ ਨੇ ਵਰਦਾਨ ਦਿੱਤਾ ਇੱਥੇ ਤੇ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਜਿਹੜਾ ਵੀ ਬਾਉਲੀ ਸਾਹਿਬ ਵਿੱਚ ਸੇਵਾ ਕਰੇਗਾ, ਉਹ ਆਪਣੇ ਦੁੱਖਾਂ ਤੋਂ ਛੁਟਕਾਰਾ ਪਾ ਲੇਗਾ। ਇੱਥੇ ਹੀ ਭਾਈ ਜੇਠਾ ਜੀ, ਜੋ ਕਿ ਬਾਅਦ ਵਿੱਚ ਸਿੱਖਾਂ ਦੇ ਚੌਥੇ ਗੁਰੂ ਧੰਨ ਗੁਰੂ ਰਾਮਦਾਸ ਜੀ ਬਣੇ, ਉਹਨਾਂ ਨੇ ਇੱਥੇ ਬਹੁਤ ਸਾਰੀ ਸੇਵਾ ਕੀਤੀ ਤੇ ਇੱਥੇ ਹੀ ਨਾਲ ਘੁੰਗਣੀਆਂ ਵੇਚਦੇ ਤੇ ਬਾਉਲੀ ਸਾਹਿਬ ਵਿੱਚ ਸੇਵਾ ਕਰਦੇ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਬਾਉਲੀ ਦਾ ਟੱਪ ਲਗਾਇਆ। ਸੰਗਤਾਂ ਇੱਥੇ ਦਿਨ ਰਾਤ ਸੇਵਾ ਕਰਦੀਆਂ ਤੇ ਗੁਰੂ ਸਾਹਿਬ ਜੀ ਪ੍ਰਸੰਨ ਹੋ ਕੇ ਦਾਤਾਂ ਦਿੰਦੇ।
ਬਿਆਸਾ ਦੇ ਕੰਢੇ ਦੇ ਉੱਤੇ ਵਸਿਆ ਨਗਰ, ਜਿਸ ਦਾ ਨਾਂ ਅੱਜ ਗੋਇੰਦਵਾਲ ਸਾਹਿਬ ਹੈ। ਅਤੇ ਇੱਥੇ ਬਿਲਕੁਲ ਬਿਆਸ ਦਰਿਆ ਇਸ ਨਗਰ ਦੇ ਨਾਲ ਹੀ ਜੋ ਵਗਦਾ ਹੁੰਦਾ ਸੀ। ਅੱਜ ਉਸ ਦੀ ਦੂਰੀ ਕੋਈ ਦੋ ਤਿੰਨ ਕਿਲੋਮੀਟਰ ਦੂਰ 'ਤੇ ਹੈ। ਅਤੇ ਇੱਥੇ ਪਾਤਸ਼ਾਹ ਜੀ ਨੇ ਫਿਰ ਸ ਦਿਨੇ ਸੇਵਾ ਕਰਵਾਉਣੀ ਅਤੇ ਰਾਤ ਨੂੰ ਗੁਰਦੁਆਰਾ ਚੁਬਾਰਾ ਸਾਹਿਬ ਵਿਖੇ ਪਹੁੰਚ ਜਾਣਾ ਆਪਣੇ ਘਰ। ਅਤੇ ਇੱਥੇ ਆਪ ਜੀ ਦੇਖ ਰਹੇ ਹੋ ਕਿ ਅੱਜ ਬਹੁਤ ਹੀ ਰਮਣੀਕ ਅਤੇ ਸੁੰਦਰ ਸਥਾਨ ਬਣਿਆ ਹੈ। ਇਸ ਬਾਉਲੀ ਵਿੱਚ ਅੱਜ ਵੀ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਹਨ ਅਤੇ ਰੋਗਾਂ ਤੋਂ ਨਿਜਾਤ ਪਾਉਂਦੀਆਂ ਹਨ। ਹਰ ਸਾਲ ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਤੇ ਜੋਤੀ ਜੋਤ ਆਉਣ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਭਾਰੀ ਜਿਹੜਾ ਹੈ ਮੇਲਾ ਲੱਗਦਾ ਹੈ, ਜੋੜ ਮੇਲਾ ਮਨਾਇਆ ਜਾਂਦਾ ਹੈ। ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਕਿ ਸੰਗਤਾਂ ਕਿੰਨੀ ਵੱਡੀ ਤਾਦਾਦ ਵਿੱਚ ਇੱਥੇ ਪੁੱਜੀਆਂ ਹਨ। ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਆਤਮਿਕ ਕਲਿਆਣ ਹਿੱਤ ਇਹ ਚੁਰਾਸੀ ਪੌੜੀਆਂ ਬਣਵਾਈਆਂ ਅਤੇ ਬਾਉਲੀ ਸਾਹਿਬ ਦਾ ਨਿਰਮਾਣ ਕਰਵਾਇਆ। ਪੰਦਰਾਂ ਸੌ ਉਣਾਹਠ ਤੋਂ ਲੈ ਕੇ ਸੋਲਾਂ ਸੌ ਚੌਂਹਠ ਪੈਂਹਠ ਤੱਕ ਸਾਰਾ ਕਾਰਜ ਬਾਉਲੀ ਸਾਹਿਬ ਦਾ ਸ ਸੰਪੰਨ ਕਰਵਾ ਕਰਕੇ ਇੱਥੇ ਇਸ ਨਗਰ ਦਾ ਨਾਂ ਗੋਇੰਦਵਾਲ ਸਾਹਿਬ ਰੱਖਿਆ ਗਿਆ। ਇੱਥੇ ਹੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਲੰਗਰ ਦੀ ਪ੍ਰਥਾ ਨੂੰ ਪਹਿਲ ਦਿੱਤੀ, ਪਹਿਲੇ ਲੰਗਰ ਪਾਛੈ ਸੰਗਤ। ਉਸ ਟਾਈਮ ਦੇ ਬਾਦਸ਼ਾਹ ਅਕਬਰ ਇੱਥੇ ਜਦੋਂ ਪਹੁੰਚਿਆ ਆਪਣਾ ਲਾਮ ਲਸ਼ਕਰ ਲੈ ਕੇ, ਅਤੇ ਉਸਨੇ ਵੀ ਪੰਗਤ ਵਿੱਚ ਬੈਠ ਕਰਕੇ ਪ੍ਰਸ਼ਾਦਾ ਛਕਿਆ। ਅਤੇ ਇੱਥੇ ਜੋ ਸਤੀ ਪ੍ਰਥਾ ਸੀ, ਉਹ ਵੀ ਜਿਹੜੀ ਰੀਤ ਇੱਥੇ ਹੀ ਮਾ ਪਾਤਸ਼ਾਹ ਜੀ ਨੇ ਤੋੜੀ ਅਤੇ ਇੱਥੇ ਹੀ ਆਨੰਦ ਸਾਹਿਬ ਜੀ ਦਾ ਪਾਠ ਉਚਾਰਨ ਕੀਤਾ ਕਿ ਸੰਗਤ ਵਿੱਚ ਆਣ ਕੇ ਘੁੰਡ ਨਾ ਕੱਢਣਾ, ਇਹ ਵੀ ਪ੍ਰਥਾ ਇੱਥੇ ਮਹਾਰਾਜ ਜੀ ਨੇ ਜਿਹੜੀ ਰੀਤ ਬਣਾਈ। ਬਾਈ ਪ੍ਰਚਾਰਕ ਵੀ ਪਾਤਸ਼ਾਹ ਜੀ ਨੇ ਇੱਥੇ ਥਾਪਣਾ ਕੀਤੇ। ਹੋਰ ਵੀ ਬੇਅੰਤ ਬਖਸ਼ਿਸ਼ਾਂ ਇੱਥੇ ਕੀਤੀਆਂ। ਗੁਰਦੁਆਰਾ ਚੁਬਾਰਾ ਸਾਹਿਬ, ਜਿੱਥੇ ਕਿ ਪਾਤਸ਼ਾਹ ਜੀ ਦਾ ਘਰ ਸੀ, ਰਾਤ ਸਮੇਂ ਪਾਤਸ਼ਾਹ ਜੀ ਉੱਥੇ ਜਾ ਕਰਕੇ ਆਪਣੇ ਘਰ ਵਿਸ਼ਰਾਮ ਕਰਦੇ, ਦਿਨ ਵੇਲੇ ਇੱਥੇ ਬਾਉਲੀ ਸਾਹਿਬ ਦੀ ਸੇਵਾ ਕਰਵਾਉਂਦੇ, ਨਿਰਮਾਣ ਕਰਵਾਉਂਦੇ।
ਤੇ ਇੱਥੇ ਹੀ ਬਾਬਾ ਮੋਹਨ ਜੀ, ਜਿਨ੍ਹਾਂ ਦਾ ਕਿ ਕਮਰਾ ਅੱਜ ਮੌਜੂਦ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਹਨ। ਬਾਬਾ ਮੋਹਨ ਜੀ ਧੰਨ ਗੁਰੂ ਅਰਜਨ ਦੇਵ ਜੀ ਇਹਨਾਂ ਪਾਸ ਗੁਰੂ ਸਾਹਿਬ ਜੀ ਦੀਆਂ ਪੋਥੀਆਂ ਪ੍ਰਾਪਤ ਕਰਨ ਵਾਸਤੇ ਪਹੁੰਚੇ, ਤਾਂ ਉਸ ਵੇਲੇ ਬਾਬਾ ਮੋਹਨ ਜੀ ਆਪਣੀ ਸਮਾਧੀ ਵਿੱਚ ਨਿਰੰਕਾਰ ਨਾਲ ਸੁਰਤੀ ਜੋੜਨ ਵਾਸਤੇ ਇੱਥੇ ਬੈਠੇ ਹੋਏ ਸਨ ਤੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਪੰਕਤੀਆਂ ਉਚਾਰਨ ਕੀਤੀਆਂ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਇਹ ਸ਼ਬਦ ਸੁਣ ਕਰਕੇ ਬਾਬਾ ਮੋਹਨ ਜੀ ਨੇ ਆਪਣੀ ਸਮਾਧੀ ਤੋੜੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਪੋਥੀਆਂ ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੂੰ ਦਿੱਤੀਆਂ। ਜਿਸ ਪਾਲਕੀ ਵਿੱਚ ਪੋਥੀਆਂ ਨੂੰ ਰੱਖ ਕਰਕੇ ਲਿਜਾਇਆ ਗਿਆ ਅੰਮ੍ਰਿਤਸਰ ਦੀ ਧਰਤੀ ਤੇ, ਉਹ ਪਾਲਕੀ ਸਾਹਿਬ ਵੀ ਇੱਥੇ ਮੌਜੂਦ ਹੈ, ਆਪ ਜੀ ਦਰਸ਼ਨ ਕਰ ਸਕਦੇ ਹੋ। ਤੇ ਇੱਕ ਦਿਨ ਬੀਬੀ ਭਾਨੀ ਜੀ, ਜੋ ਕਿ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਸੁਪੁੱਤਰੀ ਸਨ, ਰੋਜ਼ ਆਪਣੇ ਪਿਤਾ ਦਾ ਇਸ਼ਨਾਨ ਕਰਾਉਂਦੇ ਸਨ ਇੱਥੇ ਖੂਹੀ ਤੋਂ ਜਲ ਲੈ ਕਰਕੇ। ਤਾਂ ਜਲ ਦਾ ਇਸ਼ਨਾਨ ਕਰਾਉਣ ਲੱਗੇ ਅੱਜ ਤਾਂ ਅੰਮ੍ਰਿਤ ਵੇਲੇ ਇਸ਼ਨਾਨ ਕਰਾਉਂਦਿਆਂ ਪੀੜ੍ਹੀ ਦਾ ਪਾਵਾ ਟੁੱਟ ਜਾਂਦਾ ਹੈ, ਤਾਂ ਉਸ ਪੀੜ੍ਹੀ ਦੇ ਪਾਵੇ ਥੱਲੇ ਆਪਣਾ ਪੈਰ ਦੇ ਦਿੰਦੇ ਹਨ ਤੇ ਜਦੋਂ ਖੂਨ ਵਗਦਾ ਹੈ ਤੇ ਪਾਤਸ਼ਾਹ ਜੀ ਆਖਦੇ ਹਨ ਕਿ ਇਹ ਕੀ ਹੈ? ਤਾਂ ਗੁਰੂ ਪਾਤਸ਼ਾਹ ਜੀ ਨੂੰ ਬੀਬੀ ਭਾਨੀ ਜੀ ਆਖਦੇ ਹਨ ਕਿ ਪੀੜ੍ਹੀ ਦਾ ਪਾਵਾ ਟੁੱਟ ਗਿਆ ਸੀ ਤੇ ਸੇਵਾ ਵਿੱਚ ਵਿਘਨ ਨਾ ਪਵੇ, ਅਸੀਂ ਆਪਣਾ ਪੈਰ ਅੱਗੇ ਕਰ ਦਿੱਤਾ। ਗੁਰੂ ਸਾਹਿਬ ਜੀ ਬੜੇ ਪ੍ਰਸੰਨ ਹੋਏ ਸੇਵਾ ਤੋਂ ਤੇ ਆਖਣ ਲੱਗੇ, ਮੰਗੋ ਕੀ ਮੰਗਣਾ ਹੈ? ਤਾਂ ਬੀਬੀ ਭਾਨੀ ਜੀ ਬੇਨਤੀ ਕਰਦੇ ਹਨ ਕਿ ਜਿਹੜੀ ਗੱਦੀ ਹੈ ਉਹ ਆਪਣੇ ਘਰ ਵਿੱਚ ਰਵੇ। ਤਾਂ ਗੁਰੂ ਪਾਤਸ਼ਾਹ ਜੀ ਇੱਥੇ ਹੀ ਬਖਸ਼ਿਸ਼ਾਂ ਕਰਦੇ ਹਨ ਕਿ ਗੱਦੀ ਆਪਣੇ ਘਰ ਵਿੱਚ ਹੀ ਰਹੇਗੀ। ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਨੂੰ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਪਹਿਲਾਂ ਭਾਈ ਜੇਠਾ ਸੀ, ਉਹਨਾਂ ਨੂੰ ਇੱਥੇ ਗੁਰਤਾ ਗੱਦੀ ਦਿੱਤੀ ਹੈ। ਉਹ ਕਿੱਲੀ ਵੀ ਮੌਜੂਦ ਹੈ, ਜਿਸ ਕਿੱਲੀ ਨੂੰ ਫੜ ਕਰਕੇ ਪਾਤਸ਼ਾਹ ਜੀ ਨੇ ਬੜਾ ਸਮਾਂ ਇੱਥੇ ਸਿਮਰਨ ਕੀਤਾ। ਤੇ ਗੁਰੂ ਪਾਤਸ਼ਾਹ ਜੀ ਦਾ ਇੱਥੇ ਧੰਨ ਗੁਰੂ ਅਮਰਦਾਸ ਜੀ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਦਾ ਅੰਗੀਠਾ ਵੀ ਇੱਥੇ ਸੁਭਾਇਮਾਨ ਹੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪਾਵਨ ਕੇਸ ਹਨ ਤੇ ਉਹ ਪਾਲਕੀ ਸਾਹਿਬ ਇੱਥੇ ਮੌਜੂਦ ਹੈ, ਜਿਸ ਪਾਲਕੀ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਪੋਥੀਆਂ ਨੂੰ ਲਿਜਾਇਆ ਗਿਆ। ਤੇ ਤਈਆ ਤਾਪ ਦੀ ਕੋਠੜੀ ਵੀ ਇੱਥੇ ਮੌਜੂਦ ਹੈ ਤੇ ਇੱਥੇ ਜੋ ਵੀ ਤਈਆ ਤਾਪ ਵਾਲੀ ਸਾਖੀ ਪੜ੍ਹਦਾ ਹੈ, ਉਸ ਨੂੰ ਤਈਆ ਤਾਪ ਸਦਾ ਵਾਸਤੇ ਛੱਡ ਕੇ ਚਲੇ ਜਾਂਦਾ ਹੈ।
ਅਤੇ ਇੱਥੇ ਉਹ ਕੋਠੜੀ ਵੀ ਮੌਜੂਦ ਹੈ ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦਾ ਜਿੱਥੇ ਆਗਮਨ ਹੋਇਆ, ਉਹ ਕਮਰਾ ਇੱਥੇ ਅੱਜ ਮੌਜੂਦ ਹੈ, ਆਪ ਜੀ ਦਰਸ਼ਨ ਕਰ ਸਕਦੇ ਹੋ। ਅਤੇ ਗੁਰਦੁਆਰਾ ਚੁਬਾਰਾ ਸਾਹਿਬ, ਇੱਥੇ ਬਹੁਤ ਲੰਮਾ ਸਮਾਂ ਰਹਿ ਕਰਕੇ ਪਾਤਸ਼ਾਹ ਜੀ ਨੇ ਬੇਅੰਤ ਬੇਅੰਤ ਜਿਹੜਾ ਹੈ ਇਸ ਧਰਤੀ ਨੂੰ ਅਸੀਸਾਂ ਦੇ ਕਰਕੇ ਨਿਵਾਜਣਾ ਕੀਤਾ ਹੈ। ਆਪ ਜੀ ਜ਼ਰੂਰ ਇੱਥੇ ਆਣ ਕੇ ਜਦੋਂ ਵੀ ਗੋਇੰਦਵਾਲ ਸਾਹਿਬ ਆਓ ਅਤੇ ਚੁਬਾਰਾ ਸਾਹਿਬ ਵਾਲੇ ਸਥਾਨ 'ਤੇ ਜ਼ਰੂਰ ਆਓ। ਅਤੇ ਬਾਬਾ ਸਾਵਣ ਮੱਲ ਜੀ, ਜੋ ਕਿ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਦੇ ਭਤੀਜੇ ਸਨ, ਉਹਨਾਂ ਦਾ ਵੀ ਘਰ ਇੱਥੇ ਮੌਜੂਦ ਹੈ। ਉਹ ਪੁਰਾਤਨ ਘਰ ਦੇ ਵੀ ਆਪ ਦਰਸ਼ਨ ਕਰ ਸਕਦੇ ਹੋ। ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ, ਜਿਨ੍ਹਾਂ ਨੇ ਕਿ
ਇਹ ਉੱਤੇ ਲੈ ਚਾਰ।
ਸਿੱਖੀ ਦਾ ਕੇਂਦਰ ਇੱਥੇ ਸਥਾਪਿਤ ਕੀਤਾ। ਸਿੱਖੀ ਦਾ ਧੁਰਾ ਵੀ ਗੋਇੰਦਵਾਲ ਸਾਹਿਬ ਨੂੰ ਕਿਹਾ ਜਾਂਦਾ ਹੈ।
ਅਜੇ ਗੁਰੂ ਰਾਮਦਾਸ ਜੀ।
ਬਾਉਲੀ ਸਾਹਿਬ ਦਾ ਨਿਰਮਾਣ ਕਰਵਾ ਕੇ ਇੱਕ ਵੱਡਾ ਕਾਰਜ ਕੀਤਾ ਅਤੇ ਅੱਜ ਵੀ ਸੰਗਤਾਂ ਦੂਰ ਦੁਰਾਡੇ ਤੋਂ ਹਰ ਸਾਲ ਗੁਰੂ ਪਾਤਸ਼ਾਹ ਜੀ ਦੇ ਜੋਤੀ ਜੋਤ ਦਿਵਸ ਦੇ ਦਿਹਾੜੇ 'ਤੇ ਲੱਖਾਂ ਦੀ ਗਿਣਤੀ ਵਿੱਚ ਇੱਥੇ ਪੁੱਜਦੀਆਂ ਹਨ।
ਓ ਹੈਲੋ,
ਬਾਉਲੀ ਸਾਹਿਬ 'ਚ ਇਸ਼ਨਾਨ ਕਰਕੇ ਦੁੱਖਾਂ ਤੋਂ ਨਿਜਾਤ ਪਾਉਂਦੀਆਂ ਹਨ।
ਲੈ ਚਲੀਏ ਪਕੌੜੇ ਲੈ ਦੋ ਤੁਰ ਤੇ ਖਾਂਦੇ ਜਾਵਾਂਗੇ, ਲੈ ਲਾ।
ਅਤੇ ਅੱਜ ਆਪ ਜੀ ਨੇ ਜਿਹੜੇ ਇਹ ਦਰਸ਼ਨ ਕੀਤੇ ਹਨ ਬਾਉਲੀ ਸਾਹਿਬ ਦੇ, ਗੁਰਦੁਆਰਾ ਚੁਬਾਰਾ ਸਾਹਿਬ ਦੇ, ਜਿੱਥੇ ਕਿ ਬਹੁਤ ਸਾਰੀਆਂ ਇੱਥੇ ਨਿਸ਼ਾਨੀਆਂ ਹਨ। ਗੁਰੂ ਪਾਤਸ਼ਾਹ ਜੀ ਦਾ ਘਰ ਹੈ। ਉਹ ਘਰ ਅੱਜ ਜੋ ਮੁਰੰਮਤ ਕੀਤੀ ਗਈ ਹੈ ਘਰ ਦੀ, ਨਵੇਂ ਸਿਰਿਓਂ ਬਣਾਇਆ ਗਿਆ ਹੈ। ਅਤੇ ਇੱਥੇ ਵੀ ਸੰਗਤਾਂ ਆਣ ਕੇ ਘਰ ਦੇ ਦਰਸ਼ਨ ਕਰਦੀਆਂ ਹਨ। ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਇੱਥੇ ਹੀ ਜੋਤੀ ਜੋਤ ਸਮਾਉਣਾ ਕੀਤਾ ਹੈ। ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਦਾ ਵੀ ਅੰਗੀਠਾ ਇੱਥੇ ਹੀ ਸੁਭਾਇਮਾਨ ਹੈ। ਆਪ ਜੀ ਜਦੋਂ ਵੀ ਗੋਇੰਦਵਾਲ ਸਾਹਿਬ ਆਓ, ਇੱਧਰ ਚੁਬਾਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ। ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ, ਜਿਨ੍ਹਾਂ ਦੀ ਕਿ ਖੋਈ ਅੱਜ ਵੀ ਮੌਜੂਦ ਹੈ, ਜਿੱਥੇ ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਨੇ ਬੈਠ ਕਰਕੇ ਘੁੰਗਣੀਆਂ ਦਾ ਜਿਹੜਾ ਪ੍ਰਸ਼ਾਦ ਉਹ ਛਕਾਉਣਾ ਸੰਗਤਾਂ ਨੂੰ ਅਤੇ ਨਾਲ ਨਾਲ ਭਜਨ ਬੰਦਗੀ ਕਰਨੀ, ਨਾਲ ਨਾਲ ਖੂਹੀ ਤੋਂ ਜਲ ਛਕਾਉਣਾ। ਆਪ ਜੀ ਇਹ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰ ਸਕਦੇ ਹੋ। ਇਹ ਬਿਲਕੁਲ ਚੁਬਾਰਾ ਸਾਹਿਬ ਤੇ ਅਗਲੇ ਬੰਨੇ ਹੈ।
ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਖੋਹੀ ਸਾਹਿਬ ਗੁਰਦੁਆਰਾ। ਤੇ ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਜਦੋਂ ਗੁਰਤਾ ਗੱਦੀ ਦੀ ਪਰਖ ਕਰਨੀ ਸੀ ਤਾਂ ਆਪਣੇ ਦੋਵਾਂ ਜਵਾਈਆਂ ਨੂੰ ਥੜਾ ਬਣਾਉਣ ਵਾਸਤੇ ਕਿਹਾ। ਭਾਈ ਰਾਮਾ ਜੀ, ਜਿਨ੍ਹਾਂ ਨਾਲ ਕਿ ਬੀਬੀ ਦਾਨੀ ਜੀ ਵਿਆਹੇ ਹੋਏ ਸਨ, ਅਤੇ ਭਾਈ ਜੇਠਾ ਜੀ, ਜਿਨ੍ਹਾਂ ਨਾਲ ਬੀਬੀ ਭਾਨੀ ਜੀ, ਇਹ ਦੋਵੇਂ ਸੁਪੁੱਤਰੀਆਂ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਦੀਆਂ ਇਹਨਾਂ ਨਾਲ ਵਿਆਹੇ ਹੋਏ ਸਨ। ਅਤੇ ਇੱਕ ਦਿਨ ਜਦੋਂ ਥੜਾ ਬਣਾਉਣ ਵਾਸਤੇ ਗਿਆ ਅਤੇ ਸ਼ਾਮ ਨੂੰ ਫਿਰ ਪਾਤਸ਼ਾਹ ਨੇ ਕਿਹਾ ਕਿ ਢਾਹ ਦਿਓ, ਸਹੀ ਨਹੀਂ ਬਣੇ। ਦੂਸਰੇ ਦਿਨ ਵੀ ਇਵੇਂ ਹੀ ਹੋਇਆ। ਜਦ ਤੀਸਰੇ ਦਿਨ ਬਣਾਉਣ ਵਾਸਤੇ ਗਿਆ ਤਾਂ ਭਾਈ ਰਾਮਾ ਜੀ ਦੇ ਮਨ 'ਚ ਵਿਚਾਰ ਉੱਠਿਆ ਕਿ ਸਾਡੇ ਸਹੁਰਾ ਗੁਰੂ ਅਮਰਦਾਸ ਜੀ ਬਜ਼ੁਰਗ ਹੋ ਗਏ ਹਨ, ਇਹਨਾਂ ਨੂੰ ਹੁਣ ਪਤਾ ਨਹੀਂ ਲੱਗਦਾ। ਅਤੇ ਦੂਸਰੇ ਪਾਸੇ ਭਾਈ ਜੇਠਾ ਜੀ ਦੇ ਮਨ 'ਚ ਵਿਚਾਰ ਸੀ ਕਿ ਕੋਈ ਗੱਲ ਨਹੀਂ, ਗੁਰੂ ਸਾਹਿਬ ਜੀ ਨਿੱਤ ਨਵਾਂ ਜਦੋਂ ਮੈਨੂੰ ਥੜਾ ਬਣਾਉਣ ਵਾਸਤੇ ਕਹਿੰਦੇ ਹਨ ਅਤੇ ਕੋਈ ਨਾ ਕੋਈ ਨਵਾਂ ਜਿਹੜਾ ਹੈ ਸਿੱਖਣ ਨੂੰ ਮਿਲਦਾ ਹੈ। ਅਤੇ ਇਹ ਵੇਖ ਕਰਕੇ ਮਨ ਦੀਆਂ ਜਾਣਨ ਵਾਲੇ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ ਜਦੋਂ ਤੀਸਰੇ ਦਿਨ ਵੀ ਸ਼ਾਮਾਂ ਨੂੰ ਭਾਈ ਜੇਠਾ ਨੂੰ ਥੜਾ ਬਣਾ ਕੇ ਢਾਉਣ ਵਾਸਤੇ ਕਿਹਾ ਅਤੇ ਭਾਈ ਜੇਠਾ ਜੀ ਹੱਥ ਜੋੜ ਕੇ ਕਹਿੰਦੇ ਕਿ ਗੁਰੂ ਸਾਹਿਬ ਜੀ, ਜਿੱਦਾਂ ਦਾ ਤੁਸੀਂ ਕਹਿੰਦੇ ਹੋ ਉੱਦਾਂ ਦਾ ਤੁਸੀਂ ਹੀ ਬਣਾ ਸਕਦੇ ਹੋ ਅਤੇ ਤੁਸੀਂ ਹੀ ਕਿਰਪਾ ਕਰ ਸਕਦੇ ਹੋ, ਅਤੇ ਅਸੀਂ ਅਣਜਾਣ ਅਲਪੱਗ ਜੀਵ ਕੀ ਜਾਣ ਸਕਦੇ ਹਾਂ। ਤਾਂ ਗੁਰੂ ਸਾਹਿਬ ਜੀ ਪ੍ਰਸੰਨ ਹੋਏ ਤਾਂ ਉੱਥੇ ਗੁਰਤਾ ਗੱਦੀ ਦਾ ਵਰ ਦਿੱਤਾ। ਅਤੇ ਅੱਜ ਤੁਸੀਂ ਦੇਖ ਸਕਦੇ ਹੋ ਬਾਉਲੀ ਸਾਹਿਬ ਦੇ ਬਾਹਰ ਥੜਾ ਸਾਹਿਬ ਮੌਜੂਦ ਹੈ। ਭਾਈ ਜੇਠਾ ਤੋਂ ਗੁਰੂ ਰਾਮਦਾਸ ਜੀ ਬਣਵਾਇਆ ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਨੇ।